ਕੀ ਨਾਂ ਜੀ ਆਪਣਾ?
ਐਨ ਕੇ ਸ਼ਰਮਾ।
ਇਸ ਵਕਤ ਅਸੀਂ ਕਿੱਥੇ ਖੜੇ ਹਾਂ?
ਸਨਰਜੀ ਪਲਾਂਟ ਦੇ ਵਿੱਚ।
ਤੇ ਸਰ, ਇੱਕ ਤੁਹਾਡਾ ਪਲਾਂਟ ਜਿੱਥੇ ਸਾਡੀ ਤੂੜੀ ਪਈ ਹੁੰਦੀ ਹੈ ਸੜਕ ਦੇ ਕਿਨਾ- ਕਿਨਾਰੇ, ਪਰਾਲੀ ਪਈ ਹੁੰਦੀ ਆ, ਉਹਨੂੰ ਅੱਗ ਲੱਗੀ ਹੋਆ, ਅੱਜ ਖਰੇ ਦੂਜਾ ਦਿਨ ਵਾ।
ਪਰਾਲੀ।
ਉਹ ਤੁਹਾਡੇ ਮਾਈਂਡ 'ਚ ਹੈ ਉਹ ਅੱਗ?
ਨਹੀਂ, ਐਕਚੁਅਲੀ ਉਹ ਤਾਂ ਨਹੀਂ ਹੈਗੀ, ਨਾ ਅਸੀਂ ਲਗਾਈ ਹੈ। ਉਹ ਕਈ ਵਾਰ ਪਰਾਲੀ ਦੇ ਵਿੱਚ ਜਿੱਦਾਂ ਹੀਟ ਜਿਹਦੇ ਵੱਧਦੀ ਹੈ ਤਾਂ ਆਟੋਮੈਟਿਕਲੀ ਵੀ ਲੱਗ ਜਾਂਦੀ ਹੈ, ਜਾਂ ਫਿਰ ਕਿਤੇ ਆਉਂਦੇ ਜਾਂਦੇ ਨੇ ਕਿਸੇ ਨੇ ਕੋਈ ਸ਼ਰਾਰਤ ਕਰਤੀ ਹੈ, ਕੋਈ ਕ- ਲਗਾ ਗਿਆ ਕੋਈ।
ਇਸ ਸੰਬੰਧ ਵਿੱਚ ਤੁਸੀਂ ਕਿਸੇ ਨੂੰ ਸ਼ਿਕਾਇਤ ਕੀਤੀ ਹੈ ਸੰਬੰਧਿਤ ਅਧਿਕਾਰੀ ਨੂੰ?
ਨਹੀਂ, ਐਕਚੁਅਲੀ ਇਹ ਸਾਡੀ ਨੌਲੇਜ ਹੀ ਨਹੀਂ ਸੀਗੀ ਇਹ ਗੱਲ, ਹੁਣੇ ਆਈ ਹੈ ਤਾਂ ਹੁਣ ਆਪਾਂ ਐਕਸ਼ਨ ਵੀ ਲੈ ਰਹੇ ਹਾਂ, ਆਪਾਂ ਉਹ ਕਰਾ ਰਹੇ ਹਾਂ ਉਹਨੂੰ ਉਹ ਮਤਲਬ।
ਅੱਛਾ, ਤਿੰਨ ਜਗ੍ਹਾ ਪਈ ਸੀ, ਤਿੰਨੇ ਜਗ੍ਹਾ ਲੱਗੀ ਉਹ ਆ?
ਹਾਂ, ਉਹ ਤਿੰਨੇ ਜਗ੍ਹਾ ਕੋਈ ਨਹੀਂ, ਆਪਾਂ ਉਹਨੂੰ ਕੰਟਰੋਲ 'ਚ ਹੈਗੀ ਹੈ ਤੇ ਉਹ ਕੋਈ ਕਰ ਰਹੇ।
ਕੀ ਪਲਾਂਟ ਹੁਣ ਚੱਲ ਰਿਹਾ ਹੈ ਜੀ?
ਨਹੀਂ, ਪਲਾਂਟ ਬੰਦ ਹੈਗਾ।
ਠੀਕ ਹੈ। ਇਸ ਤਰ੍ਹਾਂ ਤਾਂ ਨਹੀਂ ਕਿ ਪਲ- ਪਲਾਂਟ ਬੰਦ ਵਾ ਤੇ ਹੁਣ ਉਹਦੀ ਪਰਾਲੀ ਪੁਰਾਣੀ ਹੋ ਗਈ ਜਾਂ ਲੋੜ ਨਹੀਂ?
ਨਹੀਂ ਨਹੀਂ, ਉਹ ਇਸ ਤਰ੍ਹਾਂ ਹੀ ਨਹੀਂ, ਸਾਨੂੰ ਲੋੜ ਹੈ, ਅਸੀਂ ਅੱਗੇ ਵੀ ਉਹ ਯੂਜ਼ ਕਰਨੀ ਹੈ ਉਹ ਜਦੋਂ ਸਾਡਾ ਪਲਾਂਟ ਚੱਲੇਗਾ।
ਕਿੰਨੀ ਕੁ ਪਰਾਲੀ ਪਈ ਸੀ ਉਹ ਤੁਹਾਡੀ ਉੱਥੇ ਲਗਭਗ?
ਉਹ ਹੁਣ ਕੋਈ ਐਗਜ਼ੈਕਟ ਤਾਂ ਨਹੀਂ, ਐਸਟੀਮੇਟਡ ਇਹੀ ਕੋਈ ਹੋਣੀ ਆ, ਕੋਈ ਸੱਤ ਅੱਠ ਟਨ ਹੋਣੀ, ਛੇ ਟਨ।
ਠੀਕ ਹੈ। ਬਿੱਲੇ ਭਾਈ, ਜਿਹੜੀ ਪਥਰਾਲੇ ਅੱਗ ਲੱਗੀ ਸੀਗੀ, ਪਥਰਾਲੇ ਜਿਹੜੀ ਪਰਾਲੀ ਨੂੰ, ਕਿ ਉਹ ਕਿੰਨੀ ਕੁ ਜਾਇਜ਼ ਸੀਗੀ ਲੱਗਣੀ ਜਾਂ ਲਾਉਣੀ?
ਮੈਂ All India Consumer Protection Organisation ਦਾ ਪ੍ਰਧਾਨ ਬਲਵੀਰ ਸਿੰਘ ਬਿੱਲਾ ਖੜੌਲੀ। ਤੇ ਜਿੱਥੇ ਲੋ- ਅਹ ਪ੍ਰਸ਼ਾਸਨ ਕਿਸਾਨਾਂ ਨੂੰ ਇਹਦੀ ਅੱਗ ਲਾਉਣੇ ਦੀ ਇਜਾਜ਼ਤ ਨਹੀਂ ਦਿੰਦਾ, ਉਹਨਾਂ ਨੂੰ ਜੇਲ੍ਹਾਂ 'ਚ ਧੱਕਦਾ ਜਾਂ ਜੁਰਮਾਨਾ ਲਾਉਂਦਾ ਆ, ਉੱਥੇ ਅੱਜ ਇੰਨੀ ਪਰਾਲੀ ਨੂੰ ਅੱਗ ਲਾਈ ਹੈਗੀ ਹੈ ਵੀ ਉਹ 'ਤੇ ਕੀ ਕਾਰਵਾਈ ਸਰਕਾਰ ਕਰ ਰਹੀ ਹੈ ਜਾਂ ਪ੍ਰਸ਼ਾਸਨ ਕੀ ਕਾਰਵਾਈ ਕੀਤੀ ਹੈ, ਇਹ ਬੜੀ ਮੰਦਭਾਗੀ ਜਾਣੀ ਕਿ ਜਿਹੜੀ ਗੱਲ ਹੈ। ਤੇ ਉੱਥੇ ਕਿੰਨੇ ਜੀਵ ਜੰਤੂਆਂ ਦਾ ਨੁਕਸਾਨ ਹੋਇਆ, ਹਵਾ ਪਾਣੀ ਖਰਾਬ ਹੋਇਆ। ਤੁਸੀਂ ਉੱਤੇ ਜਾ ਕੇ ਚੈੱਕ ਵੀ ਕੀਤਾ, ਤੁਸੀਂ ਵੀ ਚੈੱਕ ਕੀਤਾ ਪ੍ਰੈਸ ਵਾਲਿਆਂ ਨੇ, ਤੇ ਉੱਥੇ ਇੰਨੀ ਅੱਗ ਲੱਗੀ ਹੈ। ਕੀ ਤੁਸੀਂ ਉਹ ਜਿਹੜੀ ਫੈਕਟਰੀ ਹੈ, ਇੱਥੇ ਫੈਕਟਰੀ ਵਾਲਿਆਂ ਦਾ ਇਹ ਸਟਾਕ ਸੀ ਇੱਥੇ ਪਿਆ, ਉਹਨਾਂ ਨੇ ਇਹ ਅੱਗ ਲਾਈ ਆ ਪੁਰਾਣਾ ਮਾਲ ਹੋਣ ਕਰਕੇ, ਕੀ ਉਹ 'ਤੇ ਪ੍ਰਸ਼ਾਸਨ ਕਾਰਵਾਈ ਕਰਦਾ? ਕਿਉਂ ਨਹੀਂ ਕਰ ਰਿਹਾ? ਤੇ ਅਸੀਂ ਇਹ ਚਾਹੁੰਦੇ ਹਾਂ ਕਿ ਜਿੱਥੇ ਪ੍ਰਦੂਸ਼ਣ ਫੈਲ ਰਿਹਾ, ਜਿੱਥੇ ਕਿਸਾਨਾਂ ਦੇ ਇਹ ਇਲਜ਼ਾਮ ਲਾਏ ਜਾਂਦੇ ਆ, ਪ੍ਰਦੂਸ਼ਣ ਫੈਲਦਾ ਇਹ ਹੁੰਦਾ ਆ, ਨੁਕਸਾਨ ਹੁੰਦਾ ਆ, ਉੱਥੇ ਇਹਨਾਂ ਫੈਕਟਰੀਆਂ ਵਾਲਿਆਂ ਤੇ, ਬੜੇ ਘਰਾਣਿਆਂ ਤੇ ਕਿਉਂ ਨਹੀਂ ਕਾਰਵਾਈਆਂ ਕਰਦੀਆਂ? ਇਹੀ ਕਹਿਣਾ ਹੈ ਕਿ ਜਿੱਥੇ ਨੋਰਮਲ ਇਨਸਾਨ ਤੇ ਕਾਰਵਾਈ ਕੀਤੀ ਜਾਂਦੀ ਆ, ਇਹ ਫੈਕਟਰੀਆਂ ਵਾਲਿਆਂ ਤੇ, ਜਿਹੜੇ ਵੱਡੇ ਘਰਾਣੇ ਆ, ਉਹਨਾਂ ਤੇ ਵੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕਾਰਵਾਈ ਕਰਨੀ ਚਾਹੀਦੀ ਆ। ਇਹਨਾਂ ਨੂੰ ਵੀ ਛੱਡਣਾ ਨਹੀਂ ਚਾਹੀਦਾ। ਤੋ ਇਹੀ
ਦੇਖਣ ਤੇ ਆਇਆ, ਜਦੋਂ ਮੌਕੇ ਤੇ ਅਸੀਂ ਗਏ ਸੀਗੇ, ਅਹ ਪੱਤਰਕਾਰ ਸਾਰੇ ਗਏ ਮੌਕੇ ਤੇ, ਤਿੰਨ ਜਗ੍ਹਾ ਢੇਰੀਆਂ, ਤਿੰਨੇ ਜਗ੍ਹਾ ਅਲੱਗ-ਅਲੱਗ ਲਾਈ ਹੋਈ ਸੀ। ਤੇ ਕੰਪਨੀ ਵਾਲਿਆਂ ਤੋਂ ਪੁੱਛਿਆ ਗਿਆ ਕਿ ਉਹ ਕਹਿੰਦੇ ਸ਼ਰਾਰਤੀ ਅਨਸਰਾਂ ਦਾ ਕੰਮ ਹੋਆ। ਕੀ ਸ਼ਰਾਰਤੀ ਅਨਸਰਾਂ ਨੇ ਤਿੰਨ ਜਗ੍ਹਾ ਜਾ ਕੇ ਲਾਈ ਹੋਊਗੀ ਅੱਗ?
ਇਹ ਬਿਲਕੁਲ ਨਹੀਂ, ਇਹ ਫੈਕਟਰੀ ਵਾਲੇ ਨੇ ਬਿਲਕੁਲ ਆਪ ਲਾਈ ਹੋਏਗੀ, ਕਿਉਂਕਿ ਤਿੰਨਾਂ ਢੇਰੀਆਂ ਨੂੰ ਇੱਕ ਨੂੰ ਤਾਂ ਲਾਈ ਹੋਏਗੀ, ਦੂਜੀ ਨੂੰ ਜਾਂ ਤੀਜੀ ਨੂੰ ਨਹੀਂ ਲਾਇਆ ਸਕਦਾ। ਉਹ ਇਸ ਕਰਕੇ ਇਹਨਾਂ ਨੇ ਲਾਈ ਆ ਅੱਗ ਕਿ ਉਹ ਮਾਲ ਇਹਨਾਂ ਦੇ ਜਿਹੜਾ ਮਸ਼ੀਨ ਦੇ ਵਿੱਚ ਜਲਣਾ, ਉਹ ਜਲ ਨਹੀਂ ਸਕਦਾ।
ਸਹੀ ਤਰੀਕੇ ਨਾਲ। ਇਹਨਾਂ ਨੂੰ ਸਟਾਕ ਉਨਾ ਹੀ ਜਮ੍ਹਾਂ ਕਰਕੇ ਰੱਖਣਾ ਚਾਹੀਦਾ ਕਿ ਜਿੰਨਾ ਇਹਨਾਂ ਨੇ ਵਰਤਣਾ ਆ। ਜਿਹੜਾ ਫਾਲਤੂ ਸਟਾਕ ਸੀ, ਇਹਨਾਂ ਨੇ ਉਹਨੂੰ ਅੱਗ ਲਾ ਕੇ ਐਦਾਂ ਉੱਥੇ ਸੁਆਹ ਕਰਤਾ। ਹੁਣ ਜਿਹੜੀ ਆ ਜੇ ਹਵਾ ਅੱਜ ਚੱਲਦੀ ਹੈ, ਜਿਹੜੇ ਰੋਡ ਤੇ ਲੋਕੀ ਜਾਂਦੇ ਆ, ਉਹਨਾਂ ਦੀਆਂ ਅੱਖਾਂ 'ਚ ਵੀ ਉੜ ਕੇ ਸੁਆਹ ਪਊਗੀ, ਲੋਕਾਂ ਦੇ ਕੱਪੜਿਆਂ 'ਤੇ ਸੁਆਹ ਪਊਗੀ। ਇਹਦੇ ਨਾਲ ਜਿਸ ਵੇਲੇ ਉੱਥੇ ਅੱਗ ਲੱਗੀ ਆ, ਧੂਏ ਦੇ ਨਾਲ ਸੜਕ ਸਾਰੀ ਭਰੀ ਪਈ ਸੀ ਤੇ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਸੋ ਇਹ ਮੇਰੀ ਸਰਕਾਰ ਅੱਗੇ ਬੇਨਤੀ ਹੈ, ਇਹਨਾਂ ਜਿਹੜੇ ਵੱਡੇ ਘਰਾਣੇ ਆ, ਇਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਜਿੱਥੇ ਨਾਰਮਲ ਇੱਕ ਕਿਸਾਨ ਤੇ ਕਾਰਵਾਈ ਕਰਦੇ ਆ ਜਾਂ ਜੁਰਮਾਨਾ ਲਾਉਂਦੇ ਆ, ਇਹ ਫੈਕਟਰੀਆਂ ਵਾਲਿਆਂ ਨੂੰ ਵੀ ਜੁਰਮਾਨਾ ਲਾਉਣਾ ਚਾਹੀਦਾ।
ਦੇਖਿਆ ਗਿਆ ਸੀ ਜਦੋਂ ਅੱਗ ਲੱਗੀ ਸੀ ਤੇ ਉਹਨਾਂ ਦਾ ਕੋਈ ਵੀ ਉੱਥੇ ਗਾਰਡ ਜਾਂ ਸਿਕਿਉਰਿਟੀ ਗਾਰਡ ਹੈ ਨਹੀਂ ਸੀ ਮੌਕੇ
ਕੋਈ ਵੀ ਨਹੀਂ ਸੀ, ਕੋਈ ਵੀ ਨਹੀਂ ਸੀ, ਸਿਰਫ ਸੁੰਨਿਆ ਪਿਆ ਸੀ ਉੱਥੇ, ਕੋਈ ਵੀ ਬੰਦਾ ਨਹੀਂ ਸੀ। ਮੈਂ ਉੱਥੇ ਪੰਜ ਸੱਤ ਮਿੰਟ ਰੁਕ ਕੇ ਆਇਆ ਤੇ ਫਿਰ ਮੈਂ ਤੁਹਾਨੂੰ ਮੀਡੀਆ ਵਾਲਿਆਂ ਨੂੰ ਫੋਨ ਕੀਤਾ ਸਰ।
ਤੇ। ਕੀ ਮੰਗ ਕਰਦੇ ਹੋ ਜੋ ਇਹ- ਇਹ-
ਮੰਗ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਫੈਕਟਰੀ ਵਾਲਿਆਂ ਦੇ, ਜਿਨ੍ਹਾਂ ਦਾ ਇਹ ਸਟਾਕ ਪਿਆ ਸੀ।
ਠੀਕ।